ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ, ਵਾਹਿਗੁਰੂ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ ਕਿ ਹੇ ਮੇਰੇ ਮਾਲਕ ਸੱਚਾ ਪਾਤਸ਼ਾਹ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਆ, ਸਭ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ। ਦਾਤਾ ਸਭ ਦੀਆਂ ਮਨੋਕਾਮਨਾਵਾਂ ਕਰਦੀਂ ਪੂਰੀਆਂ, ਜਿਹੜੀਆਂ ਉਹਨਾਂ ਦੀਆਂ ਜਾਇਜ਼ ਜਾਇਜ਼ ਹੋਣਗੀਆਂ। ਸ਼ਾਮ ਦਾ ਵੇਲਾ ਹੋ ਗਿਆ ਜੀ। ਇਸ ਸਮੇਂ ਸੂਰਜ ਇੱਥੇ ਆ ਕੋਠੀ ਦੇ ਪਰਲੇ ਪਾਸੇ ਡੁੱਬ ਚੁੱਕਿਆ ਹੈ। ਤੇ ਅੱਜ ਕੱਲ੍ਹ ਮੈਂ ਗੱਲ ਕਰੀ ਸੀਗੀ, ਪਹਿਲਾਂ ਹਰਸ਼ਵੀਰ ਨੂੰ ਫੋਨ ਕੀਤਾ ਸੀਗਾ ਜਦੋਂ ਖੇਤ ਵਾਹ ਕੇ ਗਏ ਸੀਗੇ ਉਹ। ਹਰਸ਼ਵੀਰ ਕਹਿੰਦਾ ਵੀ ਚਾਚੇ ਕੱਲ੍ਹ ਨੂੰ ਕਰਾਹ ਮਾਰ ਦਾਂਗੇ। ਉਹ ਅੱਜ ਕਹਿੰਦਾ ਜੀ ਮੇਰਾ ਟਰੈਕਟਰ ਮਿੱਲ 'ਚ ਫਸ ਗਿਆ 2-3 ਦਿਨ ਵਾਸਤੇ। ਫਿਰ ਮੈਂ ਜੱਗੇ ਨੂੰ ਫੋਨ ਕਰਿਆ, ਮੈਂ ਕਿਹਾ ਜੱਗਾ ਸਿਆਂ ਮਸਲਾ ਅੜ ਗਿਆ। ਕਹਿੰਦਾ ਦੱਸੋ ਚਾਚਾ। ਮੈਂ ਕਿਹਾ ਵੀ ਇੱਦਾਂ ਕਰਕੇ ਉਹ ਮਾਰਨਾ ਵੀ ਰਾਤ ਨੂੰ, ਪਾਪਾ ਜੀ ਕਹਿੰਦੇ ਮੀਂਹ ਪੈ ਗਿਆ ਜੇ ਔਖਾ ਹੋ ਜਾਣਾ ਕੰਮ, ਚਾਂਸ ਬਣਦੇ ਵੀ ਹੈਗੇ ਮੀਂਹ ਵਾਲੇ, ਜਿਹਦੇ ਕਰਕੇ ਹੁਣ ਜੱਗਾ ਏ ਉਹ ਲੱਗਿਆ ਜੀ ਪਿੱਛੇ ਟਰੈਕਟਰ ਤਾਰਨ। ਹੈਂ, ਕੋਈ ਹੋਰ ਤਾਂ ਨਹੀਂ, ਜੱਗਾ ਹੀ ਹੈ, ਜੱਗਾ ਹੀ ਹੈ। ਮੈਂ ਮੋਟਰਸਾਈਕਲ ਤੇ ਪਹਿਲਾਂ ਨਿਕਲ ਆਇਆ। ਹੁਣ ਲੱਗੇ ਆ ਜੀ ਖੇਤ ਨੂੰ ਪੱਧਰਾ ਕਰਨ। ਲੱਗਦਾ ਵੀ ਜਿਹੜੇ ਹਿਸਾਬ ਗੱਲ ਇੱਥੇ ਖਾਸੇ ਕੱਖ ਵੱਢ ਹੋਣ ਲੱਗ ਗਏ। ਕੱਲ੍ਹ ਇੰਨੇ ਕੁ ਵੱਢੇ ਤੇ ਅੱਜ ਇੰਨਾ ਵੱਢ ਲਏ ਏਰੀਆ। ਥੋੜ੍ਹੇ ਦਿਨਾਂ 'ਚ ਵਿਹਲਾ ਕਰ ਦੇਣਾ ਇਹਨਾਂ ਨੇ ਇਹ। ਹੁਣ ਅੱਗੇ ਦੇਖਦੇ ਹਾਂ ਕੀ ਬਣਦਾ। ਜੱਗਾ ਸਿੰਘ ਆ ਗਿਆ, ਮਿਲਾਉਂਦੇ ਆ ਤੁਹਾਨੂੰ ਜੱਗੇ ਨੂੰ ਵੀ। ਤੇ ਕੱਲ੍ਹ ਰੋਟਾਵੀਟਰ ਦੇ ਨਾਲ ਬਾਅਦ ਰੋਟਾਵੀਟਰ ਦੇ ਨਾਲ ਸਾਰਾ ਐਨ ਓਕੇ ਕਰ ਗਏ ਤੇ ਇੱਥੇ ਕੰਮ ਇਹ। ਹੁਣ ਭੁੱਬਲ ਜੀ ਬਣੀ ਵੀ ਹੈ, ਦੇਖਦੇ ਹਾਂ ਹੁਣ ਨਜ਼ਾਰੇ ਵੱਜਦਾ ਕਿ ਨਹੀਂ ਇਹ। ਪਹੁੰਚ ਗਈਆਂ ਸਰਕਾਰਾਂ। ਲੈ ਜੀ, ਆ ਗਿਆ ਮੁੰਡਾ ਖੇਤ ਦੇ ਵਿੱਚ। ਇਹ ਹੁਣ ਲਾਊਗਾ ਪਹਿਲਾਂ ਆਪਣਾ ਉਹ ਜਿਹੜਾ ਲਾਉਂਦੇ ਹੁੰਦੇ ਆ। ਪਾਪਾ ਜੀ ਨੇ ਅੱਜ ਆਹ ਬਣਾਤਾ ਜੀ ਡੋਲ ਦੇ, ਦੇਖੋ ਗੱਲਬਾਤ ਕਰ ਗਏ ਅੱਜ ਦਿਨ ਦੇ ਵਿੱਚ ਸਾਫ ਸਫਾਈ। ਇੱਕਣਾ ਹੈ ਬਾਪੂਆਂ ਦਾ ਕੰਮ ਫਿਰ, 18 ਠਿੱਗੀ 18 ਠਿੱਗੀ ਕਰਦੇ ਹੀ ਰਹਿਣਾ ਹੈ। ਉਹ ਪਰੇ ਹੀ ਜਾ ਕੇ ਖੜ ਗਿਆ, ਗੱਭੇ ਲਾਉਣਾ ਹੁਣ ਟਰੈਕਟਰ। ਹਾਂ, ਇਹ ਟਰੈਕਟਰ ਵੀ ਬਾਈ ਸਹੀ ਟਿਕਾਣੇ ਹੀ ਖੜਾਇਆ ਨੇ ਆਪਣੇ ਹਿਸਾਬ ਨਾਲ ਤਾਂ। ਵੈਸੇ ਹਰ ਸਾਲ ਇਹ ਮਰਵਾ ਦਿੰਦੇ ਅਸੀਂ ਉਰੇ ਤਕਰੀਬਨ, ਜੇ ਟਾਈਮ ਥੋੜ੍ਹਾ ਹੀ ਲੱਗਣਾ ਵੈਸੇ।
ਤੈਨੂੰ ਲੱਗਦਾ ਨਹੀਂ, ਬਾਪੂ ਕਹਿੰਦਾ ਮੀਂਹ ਪੈ ਜਾਣਾ ਪੱਕਾ। ਸਤਿ ਸ੍ਰੀ ਅਕਾਲ ਇਹਦੀ ਪ੍ਰਵਾਨ ਕਰ ਲਓ ਜੀ।
ਮੀਂਹ ਨਹੀਂ ਪੈਂਦਾ ਜੀ।
ਮੈਨੂੰ ਲੱਗਦਾ
17 18 ਦਾ ਚੱਲਦਾ ਦੂਰ ਆ।
ਪਤਾ ਕਿਆ ਗੱਲ ਹੈ, ਅੱਜ ਚੱਲਦਾ ਏ ਫਾਈਨਲ ਮੈਚ ਇੰਡੀਆ ਔਰ ਨਿਊਜ਼ੀਲੈਂਡ ਦਾ।
ਮੈਚ ਦਾ 20 ਦਾ ਕਿਆ ਤਾਲੁਕ ਆ ਬਾਈ?
ਸੁਣ ਤਾਂ ਲੈ ਗੱਲ, ਜਦ ਤੈਂ ਕਿਹਾ ਵੀ ਘੰਟੇ ਤੱਕ ਚੱਲੂਗੇ, ਮੈਨੂੰ ਮੈਚ ਦਾ ਹੋ ਗਿਆ ਲਾਲਚ, ਨਹੀਂ ਤਾਂ ਮੈਂ ਤੇਰੇ ਕੋਲ 15-20 ਮਿੰਟ ਚ ਪਹੁੰਚ ਜਾਣਾ ਤਾਂ ਵੀ ਜੇ ਤਾਂ ਤੂੰ ਕੋਈ ਕੰਮ ਕਰਦਾ ਹੁੰਦਾ ਫਿਰ ਠੀਕ ਤਾਂ, ਮੈਂ ਕਿਹਾ ਬੈਠਾ ਤਾਂ ਘਰਾਂ ਵਿਹਲਾ ਹੀ, ਇਹਨੂੰ ਲੈ ਜਾਣਾ ਹੁਣੇ। ਮੈਂ ਘੰਟੇ ਦੇ ਸਵਾ ਘੰਟਾ ਟਪਾ ਕੇ ਜਾਂ ਫੋਨ ਕਰਿਆ, ਤੂੰ ਕਹਿੰਦਾ ਕੱਲ੍ਹ ਨੂੰ ਚੱਲਦੇ, ਮੈਂ ਕਿਹਾ ਇਹ ਤਾਂ ਕੰਮ ਖਰਾਬ ਹੋ ਜਾਣਾ।
ਫੋਨ ਵੀ ਮੈਚ ਮੁੱਕੇ ਤੇ ਆਇਆ ਲੱਗਦਾ ਮੈਨੂੰ।
ਹਾਂ, ਮੈਚ ਜਦ ਖਤਮ ਹੋਇਆ ਨਾ, ਨਹੀਂ, ਹਾਲੇ ਇਨਿੰਗ ਤਾਂ ਇੰਡੀਆ ਦੀ ਆਉਣੀ ਆ ਹਾਲੇ।
ਹੈਗਾ ਚਸਕਾ ਮੈਚ ਦਾ ਤੁਹਾਨੂੰ।
ਹੈਗਾ, ਪਲੇਅਰ ਰਿਹਾ ਯਾਰ।
ਕੀੜਾ ਹੈਗਾ।
ਪਲੇਅਰ ਰਿਹਾ ਮਹਾਂ। ਜਦੋਂ ਬੰਦਾ ਪਲੇਅਰ ਹੁੰਦਾ ਨਾ ਕਿਸੇ ਚੀਜ਼ ਦਾ, ਉਹਨੂੰ ਹੁੰਦਾ ਏ। ਨਾਲੇ ਫਾਈਨਲ ਮੈਚ ਆ ਨਾ, ਚੈਂਪੀਅਨ ਟਰਾਫੀ ਆ ਇਹ। ਕਈ ਦੇਸ਼ਾਂ ਵਿੱਚੋਂ ਜਿੱਤਣਾ ਇੰਡੀਆ ਨੇ ਅੱਜ।
ਸਾਨੂੰ ਨਹੀਂ ਪਤਾ ਕਿਹੜੀ ਮੈਚ ਆ।
ਹਾਂ, ਆ ਗਈ ਲਾਈਟ।
ਕਦੇ ਦੇਖਿਆ ਹੀ ਨਹੀਂ।
ਫਿਰ ਤਾਂ ਤੇਰਾ ਗੱਲ ਹੋਰੇ ਪਾਸੇ, ਤੂੰ ਕਹ ਖੇਤਾਂ ਦਾ ਪੁੱਛ ਸਾਨੂੰ।
ਹਾਂ, ਵੀ ਕੰਮ ਕਿਹੜਾ ਵਾ ਅੱਜ, ਕਿਹੜੇ ਕਿਹੜੇ ਕੰਮ ਕੱਢੇ ਅੱਜ।
ਹਾਂ, ਉਹ ਪੁੱਛ।
ਪੰਪ ਚੱਲੇ।
ਗੱਲ 16 ਆਨੇ ਤੇਰੀ।
ਪੰਪ ਲਾਏ ਅੱਜ ਸਪਰੇਅ।
ਮੈਂ ਕਹਿੰਦਾ ਲਾਈਟ ਜੀ ਤੇਰੀ ਬੁਝ ਗਈ, ਹਿੱਲ ਗਈ ਤਾਰ ਜੀ ਫਿਰ। ਬਲਦੀ, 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 ਬਲਦੀ ਹੈ।
ਬੈਲੈਂਸ ਹੋ ਕੇ ਚੱਲਣਾ ਹੈ।
ਅੱਛਾ।
ਉਰੇ ਚੱਲ ਪਈ ਸੀ, ਜੇ ਉੱਪਰ ਚੱਕੀ ਫਿਰ ਇੱਕ ਵਾਰ ਜ਼ੀਰੋ ਹੋ ਕੇ ਫਿਰ ਦੁਬਾਰਾ।
ਅੱਛਾ, ਬਸ ਆਹੀਂ ਤਾਂ, ਆਹੀਂ ਤਾਂ, ਆਹੀਂ ਤਾਂ, ਆਹੀਂ ਤਾਂ, ਆਹੀਂ ਤਾਂ। ਅਰਜਨ ਵੈਲੀ। ਲਓ ਜੀ, ਹੋ ਗਿਆ ਕੰਮ ਸ਼ੁਰੂ। ਵਾਹਿਗੁਰੂ ਦਾ ਨਾਮ ਲੈ ਕੇ। ਲਾਇਆ ਨਹੀਂ ਹਾਲੇ ਥੱਲੇ। ਪੱਧਰਾ ਜਿਹਾ ਹੋ ਜਾਊਗਾ ਜੀ, ਇਹ ਨਾ ਕਿਆਰਾ ਜਿਹਾ ਬਣ ਜਾਣਾ, ਇੱਕ ਕਿਆਰੇ ਤੇ ਸਿੱਧਾ ਲੱਗ ਜਾ ਕਰੂਗਾ ਪਾਣੀ ਪੂਰੇ ਦੇ ਪੂਰੇ ਨੂੰ ਇਹਨੂੰ। ਇਹ ਵੀ ਹੈ। ਦੇਖਦੇ ਹਾਂ ਅੱਗੇ ਹੁਣ। ਚਲੋ, ਮਿਲਦੇ ਥੋੜ੍ਹੀ ਦੇਰ ਤੱਕ ਜੀ। ਲਓ ਜੀ, ਪਹੁੰਚ ਗਏ ਆਪਾਂ ਹੁਣ ਬੂਥਗੜ੍ਹ। ਮੇਰਾ ਮਿੱਤਰ ਪਿਆਰਾ ਸਾਬਕਾ ਸਰਪੰਚ ਸ਼ੀਪਾ ਬਾਈ ਕਹਿੰਦੇ ਟਰੈਕਟਰ ਲੈ ਕੇ ਆਉਂਦਾ ਉਹਨੇ ਭਾਈ ਨਵਾਂ, ਤੇ ਆਪ ਤਾਂ ਬੇਸ਼ੱਕ ਹੁਣ ਘਰਾਂ ਹੈ ਨਹੀਂ, ਅੱਜ ਉਹਨੂੰ ਜਾਣਾ ਪੈ ਗਿਆ ਕਿਤੇ ਜ਼ਰੂਰੀ ਕੋਈ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ। ਪਰ ਆਹ ਟਰੈਕਟਰ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਮੈਨੂੰ ਲੱਗੀ ਜਾਂਦਾ ਜੱਗੇ ਵਾਲੇ ਟਰੈਕਟਰ ਵਰਗਾ ਲੱਗੀ ਜਾਂਦਾ। ਤੇ ਉਹ ਵੀ ਆਹੀ ਹੈ ਮੇਰੇ ਖਿਆਲ 'ਚ ਟਰੈਕਟਰ, ਪਰ ਉਹ ਮਹਿੰਗਾ ਬਹੁਤ ਦੱਸਦਾ ਸੀਗਾ, 3630 ਹੋਆ ਟਰੈਕਟਰ ਉਹ ਵੀ। ਉਹ 75 ਹਾਰਸ ਪਾਵਰ ਦੱਸਦਾ ਤਾਂ ਜਦ ਮੈਂ ਸਰਪੰਚ ਨਾਲ ਗੱਲ ਕਰੀ, ਇਹ ਕਹਿੰਦਾ ਵੀ 60 ਕੁ ਹਾਰਸ ਪਾਵਰ ਦੇ ਨੇੜੇ ਤੇੜੇ ਆ, 57 60 ਹਾਰਸ ਪਾਵਰ ਦੇ ਨੇੜੇ ਤੇੜੇ।
57 ਹਾਰਸ ਪਾਵਰ ਕਹਿੰਦਾ। ਹਾਂ ਜੀ।
ਉਹ 75 ਹਾਰਸ ਪਾਵਰ ਦੱਸਦਾ ਤਾ ਸਰਪੰਚ ਯਾਰ।
ਉਹ ਪਹਿਲਾਂ ਐਡੀਸ਼ਨ ਆਏ ਸੀਗੇ।
ਹੈਗੇ ਸੀ ਕੋਈ, ਹੈ ਨਾ?
ਹਾਂ, ਐਡੀਸ਼ਨ ਉਹ ਬੰਦ ਹੋ ਗਏ ਨੇ ਫਿਰ।
ਹਾਂ, ਇਹੀ ਗੱਲ ਆ।
ਉਹ ਹੁਣ ਉਹਨਾਂ ਦੀ ਹੁੰਦੀ ਹੈ ਬਲੈਕ।
ਉਹਨਾਂ ਦੀ ਬਲੈਕ ਹੁੰਦੀ ਹੁਣ, ਉਹ ਤਾਂ ਹੀ ਉਹ ਬਲੈਕ ਵਾਲੀ ਉਹ ਗੱਲ ਚੱਲਦੀ ਸੀ ਕੋਈ। ਉਹ ਲੱਤਾ ਵੀ ਕਹਿੰਦੇ ਡਬਲ ਪੈਸਿਆਂ ਵਿੱਚ ਆ ਉਹ ਆ।
ਹਾਂ ਹਾਂ
ਇਹਦਾ ਹੁਣ ਸਰਪੰਚ ਤਾਂ ਆਪ ਹੈ ਨਹੀਂ ਉਰੇ, ਨਹੀਂ ਤਾਂ ਦੋ ਗੱਲਾਂ ਵਿਚਾਰਾ ਉਹ ਆਪ ਵੀ ਕਰਦਾ ਸਾਡੇ ਨਾਲ ਖੜ ਕੇ ਵੀ ਸ਼ੌਂਕ ਪੂਰਾ ਕਰਿਆ ਕਿ ਉਹਨੇ ਤਾਂ ਸਾਡੇ ਬੰਦੇ ਨੇ ਤਾਂ ਸ਼ੌਂਕ ਹੀ ਪੂਰਾ ਕਰਿਆ। ਕਹਿੰਦਾ ਸ਼ੌਂਕ ਹੀ ਤਾਂ ਮੈਨੂੰ ਤਾਂ, ਹਾਂ ਵੀ ਇਹ ਸ਼ੌਂਕ ਵਾਸਤੇ ਲੱਤਾ।
ਸ਼ੌਂਕ ਹੈ ਤਾਂ ਬਸ ਹੈ।
ਬਾਪੂ ਸਤਿ ਸ੍ਰੀ ਅਕਾਲ। ਮਾਤਾ ਵੀ ਸਾਡੀ ਖੜੀ ਹੈ।
ਹਾਂ, ਉਹ ਕਹਿੰਦੇ ਵੀ ਸ਼ੌਂਕ ਵਾਸਤੇ ਵੀ ਲੈਣੀ ਪੈ ਜਾਂਦੀ ਪੁੱਤ।
ਇਹ ਸ਼ੌਂਕ ਵੀ ਪੂਰੇ ਕਰਨੇ ਪੈਂਦੇ ਜੋ।
ਹਾਂ, ਸ਼ੌਂਕ ਵੀ ਪੂਰੇ ਕਰਨੇ ਪੈ ਜਾਂਦੇ ਆਪਾਂ ਨੂੰ।
ਹਾਂ ਗੱਲ ਤਾਂ
ਸ਼ੌਂਕ ਜ਼ਰੂਰੀ ਹੈ, ਕਹਿੰਦੇ ਸ਼ੌਂਕ ਪੂਰੇ ਜ਼ਰੂਰੀ
ਕਹਿੰਦੇ ਵੀ ਕਰੋ ਭਾਈ, ਹੌਸਲਾ ਰੱਖੋ, ਤੁਸੀਂ
ਹਾਂ
ਕਰੋ ਆਪਣੇ, ਹੈ ਕਿ ਨਾ?
ਕਰਨਾ ਹੈ, ਲੇਕਿਨ ਮਰਜ਼ੀ ਕਰੋ।
ਨਾ, ਸ਼ੌਂਕ ਤਾਂ ਜ਼ਰੂਰੀ ਚਾਹੀਦੇ ਪੂਰੇ ਕਰਨੇ।
ਸ਼ੌਂਕ ਵੀ ਜ਼ਰੂਰੀ ਹੈ, ਜੇ ਸ਼ੌਂਕ
ਇਹ ਵੀ ਗੱਲ,
ਕਹਿੰਦੇ ਜਦ ਆਪਾਂ ਸਮਾਜ ਵਿੱਚ ਆ ਗਏ, ਸ਼ੌਂਕ ਪੂਰੇ ਕਰੋ ਆਪਣੇ।
ਹੋਊਗਾ ਬੰਦਾ ਤਾਂ ਹੀ ਜਿਉਂਦਾ ਰਹਿੰਦਾ। ਹਾਂ
ਹਾਂ ਹਾਂ
ਇਹ ਵੀ ਗੱਲ ਠੀਕ ਹੈ। ਨਹੀਂ ਸ਼ੌਂਕ ਤਾਂ ਉੱਥੇ ਪੂਰੇ ਜਿੱਥੇ ਚਾਰ ਪੈਸੇ ਹੈਗੇ।
ਹਾਂ ਹਾਂ।
ਹੁਣ ਮੈਂ ਕਿਆ ਸ਼ੌਂਕ ਪੂਰਾ ਕਰ ਲੂੰਗਾ, ਮੇਰੀ ਤਾਂ ਜੇਬ 'ਚ ਰੁਪਈਆ ਨਹੀਂ ਹੈਗਾ।
ਚਲੋ ਰੱਬ ਦਾ ਕਹੇ ਕਰਦੇ ਪੁੱਤ ਕਰਦਾ ਬਹੁਤ ਕੁਛ ਹੈ।
ਬਹੁਤ ਕੁਛ ਹੈ, ਤੰਦਰੁਸਤੀ ਚਾਹੀਦਾ
ਕਹਿੰਦੇ ਸਭ ਤੋਂ ਬੜੀ ਹੈ, ਸਭ ਤੋਂ ਬੜੀ ਤੰਦਰੁਸਤੀ ਹੈ।
ਮੇਨ ਗੱਲ ਬਜ਼ੁਰਗਾਂ ਦੀ ਸਹੀ ਆ ਗਈ, ਤੰਦਰੁਸਤੀ ਚਾਹੀਦੀ ਹੈ ਬਸ।
ਹਾਂ, ਕਹਿੰਦੇ ਜਿਹਦੀ ਮਹਾਰਾਜ ਨੇ ਤੰਦਰੁਸਤੀ ਸਭ ਤੋਂ ਬੜੀ ਹੈ। ਕਹਿੰਦੇ ਇੱਜ਼ਤ ਪਾਨ ਬਣਿਆ ਰਹੇ ਪੁੱਤ, ਸਭ ਤੋਂ ਬੜਾ ਹੈ,
ਹਾਂ
ਸਭ ਕੁਛ।
ਸਭ ਕੁਛ ਹੈ।
ਇਹ ਵੀ ਗੱਲ, ਇਹ ਵੀ ਗੱਲ ਠੀਕ ਹੈ।
ਹਾਂ,
ਮੁਬਾਰਕਾਂ ਜੀ ਤੁਹਾਨੂੰ, ਹਨਾ। ਹੈ ਮੈਨੂੰ ਸ਼ੂਗਰ ਹੈ, ਮੂੰਹ ਮਿੱਠਾ ਮੈਂ ਹੁਣ ਕਰਾਂ ਨਾ ਕਰਾਂ ਤੇ ਛੱਡੋ ਪਰੇ ਉਹ ਤਾਂ ਗੱਲ। ਤੇ ਸਰਪੰਚ ਨੇ ਮੈਨੂੰ ਕਹਿਤਾ ਵੀ ਸਪੈਸ਼ਲ ਲੱਡੂਆਂ ਦਾ ਡੱਬਾ ਮੈਂ ਲੈ ਕੇ ਆਉਂਗਾ ਉੱਥੇ ਨੂੰ, ਹਨਾ, ਵੀ ਕੋਈ ਗੱਲ ਨਹੀਂ ਹੈਗੀ ਵੀ ਮੈਂ ਫਿਲਹਾਲ ਬਾਹਰ ਹੈ।
ਹਾਂ, ਲੈ ਕੇ ਜਾਉਂਗੇ ਪੁੱਤ। ਹਾਂ,
ਦੁੱਧ ਦਾ ਘੁੱਟ ਪਾਈ ਮਾਤਾ ਨੇ ਸਾਨੂੰ ਇੱਧਰ ਛਕਾਤਾ।
ਮੈਂ ਤਾਂ ਬਹੁਤ ਯਾਦ ਕਰਿਆ ਤਾਂ ਇਹਨੂੰ ਵੀ ਸਰਪੰਚ ਨੂੰ, ਮੈਂ ਕਿਹਾ ਇਹ ਆਏ ਨਹੀਂ ਹੈਗਾ ਸਰਪੰਚ
ਹਾਂ ਅੱਛਾ, ਇਹ ਸਰਪੰਚ ਬਣ ਕੇ ਆਇਆ ਨਹੀਂ, ਇਹਦੀ ਗਲਤ ਗੱਲ ਹੈ ਨਾ।
ਇਹਦੀ ਗਲਤ ਗੱਲ ਹੈ। ਮੈਨੂੰ ਨਾ ਸੁੱਤੀ ਪਈ ਨੂੰ ਵੀ ਬਚ ਗਿਆ ਜਾਂ ਮੇਰੀ ਅੱਖ ਖੁੱਲੀ, ਮੈਂ ਕਿ ਮੁੰਡਾ ਆਇਆ ਨਹੀਂ ਹੈਗਾ ਦੇਖ।
ਹਾਂ ਹਾਂ
ਕਿਆ ਬੋਲੀ, ਟਾਈਮ ਹੀ ਨਹੀਂ ਮਤਾ ਲੱਗਿਆ ਹੈਗਾ ਜੀ।
ਹਾਂ,
ਆ ਦੇਖੋ,
ਸਮਾਂ ਕਿ ਉਦੋਂ ਜਦ ਇਹਨਾਂ ਦਾ ਉਹ ਕੈਮਰੇ ਦੀ ਉਹ ਕਰਨੀ ਸੈਟਿੰਗ ਕਰਨੀ, ਥੋੜੀ ਜਿਹੀ ਸੈਟਿੰਗ ਰਹਿੰਦੀ ਸੀ,
ਨਹੀਂ,
ਹਾਂ
ਉਹ ਵੀ ਮੈਨੂੰ ਮੁੰਡੇ ਨੂੰ ਹੋਰ ਨੂੰ ਭੇਜਣਾ ਪਿਆ।
ਹਾਂ, ਹੋਰ ਆਇਆ ਤਾਂ
ਹਾਂ,
ਅੱਛਾ,
ਹੋਰ ਦੂਆ ਆਇਆ ਹੁਣ।
ਮੈਂ ਉਹਨੂੰ ਪੁੱਛਿਆ,
ਮੁੰਡੇ ਨੂੰ ਹੋਰ ਭੇਜਣਾ ਪਿਆ।
ਇਹ ਜੇ ਮਾਤਾ ਜ਼ਿੰਮੇਵਾਰੀ ਪੈ ਜਾਂਦੀ ਨਾ ਜਦੋਂ ਪਿੰਡ ਦੀ ਜ਼ਿੰਮੇਵਾਰੀ, ਧੱਕੇ ਗੱਲ ਲੈ ਲਈ ਨੇ।
ਮੈਂ ਕਿਹਾ ਉਹ ਨਹੀਂ ਆਇਆ। ਨਾ, ਹਾਂ, ਨਾ ਨਾ ਨਾ, ਕੋਈ ਨਾ। ਇਹ
ਹਾਂ
ਇਹ ਤਾਂ ਹੁੰਦੇ ਚੱਲੀ ਜਾਣਾ ਸਭ।
ਸਰਪੰਚੀ ਦਾ ਸਾਨੂੰ ਵੀ ਬਹੁਤ ਇਹ ਤਾਂ ਸਾਨੂੰ ਵੀ ਬਹੁਤ ਮਾਣ ਹੈ ਆਪਣੇ ਪੁੱਤ ਦੀ ਸਰਪੰਚੀ ਦਾ।
ਹਾਂ ਚਲੋ ਫਿਰ ਮੇਰੇ ਵਾਲਾ ਕਿਹਾ, ਮੇਰਾ ਮਾਣ ਮੂਣ ਵਿੱਚੇ ਰਹਿ ਗਿਆ।
ਹਾਂ, ਕੋਈ ਬਾਤ ਨਹੀਂ ਹੈ ਕਿ ਨਾ। ਤੇਰਾ ਤੂੰ ਤਾਂ ਬੜਾ ਸਰਪੰਚ ਹੈ ਸਾਡਾ। ਹੈਂ, ਹਾਂ, ਤੂੰ ਸਾਡਾ ਬਹੁਤ ਬੜਾ ਸਰਪੰਚ ਹੈ।
ਉਹ ਮੈਨੂੰ ਵੀ ਤਾਂ ਮੂੰਹ ਤੇ ਮੂੰਹ ਮਾਰਿਆ ਮੇਰੇ ਪਿੰਡ ਵਾਲਿਆਂ ਨੇ ਥੱਲੇ,
ਤੂੰ ਤਾਂ ਤੇਰੀ ਤਾਂ ਸਰਪੰਚੀ ਪੁੱਤ ਐਲਐਮ ਤੇ ਵੀ ਬੜੀ ਹੈ।
LMA MLA ਤੇ ਵੀ।
ਹਾਂ, ਉਹਨਾਂ ਤੇ ਵੀ, ਹਾਂ, ਉਹ ਤੇ ਵੀ ਬੜੀ ਹੈ।
ਗੱਲ ਤੁਹਾਡੀ ਠੀਕ ਹੈ ਮਾਤਾ, ਇਹ ਗੱਲ ਹੈਗੀ ਆ।
ਹਾਂ, ਤੇਰੀ ਤਾਂ ਕੋਈ ਕਦੇ, ਹਾਂ, ਕਹਿੰਦੇ ਸਾਨੂੰ ਪੁੱਤ ਤੇਰੇ ਹਾਂ, ਇਹ ਮਾਣ
ਬਾਬੇ ਨਾਨਕ ਨੇ ਬਹੁਤ ਬਹੁਤ ਵਡਿਆਈ ਬਖਸ਼ੀ ਹੋਈ ਹੈ।
ਬਿਲਕੁਲ ਬਿਲਕੁਲ।
ਤਾਣ ਹੁੰਦਾ ਪੁੱਤ ਆਪਣੇ ਬੱਚਿਆਂ ਪਰਮਾਤਮਾ ਨੂੰ, ਹੈ ਕਿ ਨਾ?
ਹਾਂਜੀ ਹਾਂਜੀ, ਇਹ ਤਾਂ ਹੈ, ਇਹ ਗੱਲ ਹੈਗੀ ਆ।
ਹਾਂ, ਹੌਸਲਾ ਹੋ ਜਾਂਦਾ ਬੱਚਿਆਂ ਦਾ ਆਪਣੇ ਮਨ।
ਟਰੈਕਟਰ ਦੀ ਤਾਂ ਤੁਹਾਡੀ ਭਾਈ ਬਹੁਤ ਮੁਬਾਰਕ, ਕੰਮ ਹੋ ਗਿਆ ਇਹ ਬਹੁਤ ਵਧੀਆ। ਤੇ ਅਸੀਂ ਹੋਰ ਦੇਖ ਲਈਏ ਮਾੜਾ ਜਿਹਾ ਸਰਪੰਚ, ਇਹਦੀ ਮੈਨੂੰ ਹੁੱਕ ਵੀ ਇਸ ਵਾਰ ਪਸੰਦ ਲੱਗੀ। ਆਹ ਹੁੱਕਾਂ ਨਹੀਂ ਸਾਨੂੰ ਕਢਾ ਕੇ ਨਾ ਪੁਰਾਣੇ ਟਰੈਕਟਰਾਂ ਦੀਆਂ ਨਵੀਆਂ ਲਾਉਣੀਆਂ ਪੈਂਦੀਆਂ ਨੇ, ਜ਼ਬਰਦਸਤ ਹੁੱਕ ਆ ਗਈ ਆ।
ਅੱਛਾ। ਠੀਕ ਹੈ ਜੀ।
ਬਾਪੂ, ਹੁੱਕ ਦਾ ਪੈ ਗਿਆ ਨਾ ਫਰਕ, ਤਕੜੀ ਹੁੱਕ ਆ ਗਈ।
ਹੁੱਕ ਤਾਂ ਬਾਹਰ ਨੂੰ ਗਈ ਹੈ।
ਹਨਾ? ਨਹੀਂ ਦੂਆਂ ਦੀਆਂ ਤਾਂ ਫਿਰ ਨਾ ਮਤਲਬ ਜਦੋਂ ਗੰਨਾ ਗੁੰਨਾ ਲੈ ਕੇ ਜਾਣਾ, ਉਹ ਲਾਉਣੀਆਂ ਹੀ ਪੈਂਦੀਆਂ ਦੀਆਂ।
ਅੱਛਾ ਜੀ।
ਹਾਂ।
ਨਹੀਂ, ਅੱਛਾ, ਅਸੀਂ ਇਹਦੀ ਨਹੀਂ ਲਵਾਈ ਆਪਣੇ ਵਾਲੇ ਦੀ ਪਹਿਲਾਂ।
ਉਹ ਦੂਏ ਵਾਲੇ ਦੀ ਲਵਾਈ ਹੈ ਨਾ?
ਨਾ।
ਹਾਂ।
ਉਹ ਨਾਲ ਦੀ ਉਹ।
ਅੱਛਾ, ਨਾਲ ਦੀ ਉਹ ਹੈ ਨਾ।
ਹਾਂ, ਉਹ ਵੀ ਤਕੜੀ ਹੈ।
ਇਹ ਵੀ ਠੀਕ ਹੈ।
ਇਹ ਪਤਾ ਕਿਆ ਹੋ ਗਿਆ ਇਹਦੇ ਮਾ ਹੁਣ? ਇਹਦੇ ਮਾ ਟਰਾਲੀ ਲੰਬੀ ਵਾਲੀ ਚਾਹੀਦੀ ਆਪਾਂ ਨੂੰ। ਇਹ ਅੰਦਰ ਚਲੇ ਗਏ, ਟਾਇਰ ਬਾਹਰ ਆ ਗਏ ਥੋੜੇ ਜਿਹੇ।
ਨਹੀਂ,
ਅੱਛਾ ਜੀ।
ਉਨੀ ਉਹ ਹੁੱਕ ਵੀ ਕੱਢਤੀ ਉਹਨਾਂ ਨੇ ਬਜ਼ੁਰਗ ਬਾਹਰ ਨੂੰ ਥੋੜੀ ਜਿਹੀ ਕੁ।
ਨਹੀਂ, ਨਹੀਂ, ਫੇਰ
ਜਿਹੜਾ ਡਿਫਰੈਂਸ਼ੀਅਲ ਹੈ, ਪਹਿਲਾਂ ਸਿੱਧਾ ਤਾ, ਹੁਣ ਦੇਖੋ ਉਧਰ ਨੂੰ ਪਿੱਛੇ ਨੂੰ ਵਧਾ ਕੇ ਕਰਤਾ ਦੇਖੋ।
ਹਾਂ।
ਉਹਦੇ ਕਰਕੇ ਜ਼ਿਆਦਾ ਜਾ ਰਿਹਾ ਹੈਗਾ। ਆ ਸਾਰੇ।
ਇਹ ਫਿਰ ਇਹਦਾ ਮਤਲਬ ਛੇਤੀ ਖੜਾ ਹੋਊਗਾ ਫਿਰ ਇਹ।
ਹੈਂ?
ਖੜਾ ਹੋਊਗਾ, ਜਿਹੜਾ ਉੱਪਰ ਨੂੰ ਖੜਾ ਹੋਣ ਦਾ ਹੁੰਦਾ ਜਦੋਂ ਵਜਨ ਖਿੱਚਣਾ।
ਹਾਂ, ਇਹ ਤਾਂ ਦੇਖੋ, ਉੱਪਰ ਹੋਏ ਤਾਂ ਹੈ ਨਹੀਂ, ਦੋ ਕਾਏ ਹੋਰ।
ਅੱਛਾ, ਬਸ ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਠੀਕ ਹੈ। ਕਿਉਂਕਿ ਹੁਣ ਇੱਕ ਹੋਰ ਟ੍ਰੈਂਡ ਚੱਲ ਪਿਆ ਬਜ਼ੁਰਗੋ, ਤੁਹਾਨੂੰ ਉਹ ਵੀ ਦੱਸਦਾ ਮੈਂ। ਲੋਕ ਟਰਾਲੇ ਲੱਗੇ ਬਣਾਉਣ ਹੁਣ ਉਹੇ ਜਿਹੇ ਜਿਨ੍ਹਾਂ ਦੇ ਵਿੱਚ PTO ਲੱਗਦੀ ਹੈ, ਗੱਲ PTO ਪੈਂਦੀ ਆ।
ਸਹੀ ਗੱਲ ਹੈ।
PTO ਵਾਲੇ, ਜਿਹੜੇ PTO ਵਾਲੇ ਟਰਾਲੇ ਬਣਦੇ ਆ, ਹੁਣ ਇਹੋ ਜਿਹੀ ਇਹ ਹੁੱਕ ਨੂੰ ਕੁਝ ਹੋਰ ਤਰੀਕੇ ਨਾਲ ਤਿਆਰ ਕਰਾਉਣਾ ਪੈਣਾ, ਜਿਹੜੀ PTO hook ਤੇ ਥੱਲੇ ਨੂੰ ਜਾਣੀ ਆ ਉਹ।
ਹਾਂ, ਉਹ ਥੱਲੇ ਨੂੰ ਜਾਣੀ।
ਸਹੀ ਹੈ ਵੀ ਉਹਨਾਂ ਦਾ ਡਿਫਰੈਂਸ਼ੀਅਲ ਚਲਾਉਣਾ ਉਹਨੇ।
ਹਾਂ।
ਹਾਂ।
ਉਹਦੇ ਲਈ ਫਿਰ ਕੁਝ ਹੋਰ ਤਰੀਕਾ ਤਿਆਰ ਕਰਨਾ ਪੈਣਾ।
ਜਾਂ ਤਾਂ ਫਿਰ ਮਤਲਬ
ਪਰ ਜਾਣੀ ਦੇਖੋ, ਹੁਣ ਤਾਂ ਬੜਾ ਟਰੈਕਟਰ, ਇਹਨੂੰ ਤਾਂ PTO ਦੀ ਲੋੜ ਨਹੀਂ।
ਹਾਂ।
ਉਹ ਤਾਂ ਜਿਹੜਾ ਕਿਆ ਕਹਿੰਦੇ ਹੁੰਦੇ ਆਪਣਾ ਉਹ 25-11 ਗੱਲ ਵੀ ਬੜਾ ਟਰਾਲਾ ਖਿੱਚੀ ਪਈ ਜਾਂਦੇ PTO ਦੇ ਨਾਲ। ਦੇਖ ਲੈ ਕਿੰਨੀ ਜਾਨ ਵਧਾਤੀ ਉਹਦੀ।
ਕੀ ਗੱਲ ਹੈ।
ਇਹ ਗੱਲ ਹੈਗੀ ਆ।
4x4 ਵੈਸੇ ਹੀ ਬਣਾਤੇ ਹੈ ਚਾਹੇ।
ਹਾਂ, ਹਾਂ, ਤਾਂ ਉਹ ਇਹ ਤਾਂ 4x4 ਹੈ।
ਇਹ ਤਾਂ ਹੈ 4x4 ਹੈ।
ਹਾਂ, ਇਹ ਤਾਂ ਗੱਲ ਹੈਗੀ ਆ। ਲਿੰਕਾਂ ਲੁੰਕਾਂ ਐਨ ਜ਼ਬਰਦਸਤ ਆਈਆਂ ਹੋਈਆਂ।
ਬਹੁਤ ਤਕੜਾ ਕੰਮ।
ਹੋਰ।
ਬਾਕੀ ਸਾਰੇ ਫੈਸਿਲਿਟੀਆਂ ਦੇ ਸਾਰੇ। ਅੱਛਾ, 3 ਸਪੀਡ ਵੀ ਹੈਗਾ ਸਰਪੰਚ ਨਾ?
ਲੱਗਦਾ ਤਾਂ
ਹੈਗਾ।
3 ਸਪੀਡ ਹੈ, ਦੇਖੀ ਤਾਂ ਉੱਪਰ। ਹਾਂ, 3 ਸਪੀਡ ਹੈ। ਠੀਕ ਆ, ਠੀਕ ਆ, ਠੀਕ ਆ। ਉਹ ਸਾਰੇ ਹੀ ਫੰਕਸ਼ਨ ਹੈਗੀ, ਕਹਿਣ ਦਾ ਭਾਵ।
ਹੈਗੇ ਲਗਭਗ।
ਸਾਰੇ ਵਿੱਚ ਜਿਕਣਾ ਮੇਰੇ ਵਾਲੇ 'ਚ ਵੀ ਸਾਰੇ ਫੰਕਸ਼ਨ ਹੈਗੇ, ਪਰ ਮੇਰੇ ਵਾਲਾ ਭਾਈ ਦੇਸੀ ਕੰਪਨੀ ਲਾ ਸਕਦੇ ਆਪਾਂ, ਇਹ ਥੋੜੀ ਬ੍ਰਾਂਡਡ ਕੰਪਨੀ 'ਚ ਆ ਸਕਦਾ। ਨਿਊ ਹਾਲੈਂਡ। ਦੇਖ ਲੈ, ਇਹ ਪਹਿਲਾਂ ਫੋਰਡ ਤਾ, ਫੋਰਡ ਤੇ ਬਾਅਦ ਵਿੱਚ ਅਲੱਗ-ਅਲੱਗ ਬਣ ਗਿਆ ਖਾਸਾ ਕੰਮ ਨਾ।
ਖਾਸਾ ਕੁਛ ਫਰਕ ਪੈ ਗਿਆ।
ਨਿਊ ਹਾਲੈਂਡ ਬਣਾਤਾ ਫਿਰ।
ਨਿਊ ਹਾਲੈਂਡ, ਫਿਰ ਫੋਰਡ 3630, 36, ਯਾਰ 3600 ਆਇਆ ਤਾਂ ਫਿਰ 3620 ਤੱਕ ਆਇਆ ਤਾਂ। ਫੋਰਡ 3620 ਤੱਕ।
ਪਤਾ ਨਹੀਂ ਹੁਣ ਇਹਦੇ ਬਾਰੇ ਆਪਾਂ ਨੂੰ ਕੋਈ।
ਮੈਨੂੰ ਪਤਾ ਸਾਡੇ ਪਿੰਡ ਹੁੰਦਾ ਸੀ, ਫੋਰਡ 3620 ਹੁੰਦਾ ਸੀਗਾ।
ਪੁਰਾਣੇ, ਜਿਹੜੇ ਪੁਰਾਣੇ ਤੇ ਉਹ ਤੇ ਮੇਰੇ ਖਿਆਲ।
ਹੈਗੇ, ਹਾਂ, ਪੁਰਾਣੇ ਫੋਰਡ 'ਚ ਤੇ ਉਹ, ਇਹ ਤਾਂ ਹਾਲੈਂਡ ਵਿੱਚ ਆ ਨਾ। ਹੁਣ ਤਾਂ ਬਾਕੀ ਸੀਪੇ ਨੂੰ ਪਤਾ ਤਾਂ ਸਾਰੇ ਕਾਹੇ ਦਾ।
ਸਾਰਾ ਉਹਨਾਂ ਨੂੰ ਪਤਾ ਤਾਂ ਹੋਰ ਕੀ ਜੀ।
ਹਾਂ, ਹੁਣ ਤਾਂ ਹਾਲ ਬਾਪੂ ਸਾਡਾ ਕਹਿੰਦਾ ਵੀ ਮੈਂ ਚਲਾਇਆ ਨਹੀਂ ਹੈਗਾ ਹਾਲੇ।
ਨਹੀਂ ਚਲਾ ਪਤਾ। ਗੱਡੀ ਆ ਜਿਹੜੀ ਮਰਜ਼ੀ, ਜਹਾਜ਼ ਫੜਾ ਦੋ ਬੜੇ ਤੇ ਬੜਾ।
ਜਹਾਜ਼ ਵੀ ਫੜਾ ਦੋ ਚਾਹੇ ਬੜੇ ਤੇ ਬੜਾ, ਪਰ ਨਹੀਂ, ਇਹ ਵੀ ਸਿੱਖ ਲੈਣਾ ਤੁਸੀਂ ਐਂ ਤਾਂ ਭਲਾ।
ਮੈਂ ਸਿੱਖਣ ਤਾਂ ਕੋਈ ਨਹੀਂ ਮੈਂ।
ਹਾਂ, ਜਦ ਹੁਣ ਖੇਤ ਵਿਹਲੇ ਹੋਣਗੇ ਫਿਰ ਤਾਂ ਹੀ ਚੜਾਂਗੇ ਕਿ ਹੁਣ ਉਹਦੇ ਤਾਂ ਨਹੀਂ ਚਲਾਉਣਾ ਹੈਗਾ। 25 ਈਅਰ, ਅੱਛਾ, 25 ਸਾਲ ਪੂਰੇ ਹੋ ਗਏ ਨਿਊ ਹਾਲੈਂਡ ਨੂੰ।
ਹਾਂ।
ਨਿਊ ਹਾਲੈਂਡ 25 ਸਾਲ ਪੂਰੇ ਹੋ ਗਏ।
ਉਹ ਕਿਆ ਪੀ ਜਿਹਾ ਲਿਖਿਆ? ਅੱਛਾ, ਉਹ ਪੀ ਜਿਹਾ ਕਾਹਦਾ ਹੈ?
ਪਾਰਕਿੰਗ, ਉਹ ਮਤਲਬ ਕਿ ਦੂਈ ਆਪਣੀ ਹੈਂਡ ਬ੍ਰੇਕ।
ਅੱਛਾ, ਅੱਛਾ। ਪੰਪ ਵਗੈਰਾ ਵੀ ਇਹਦਾ ਵੀ ਰੋਟਰੀ ਪੰਪ ਹੈ। ਹਾਂ, ਪੰਪ ਦਾ।
ਉਹਦਾ ਇਹਨੂੰ ਇੱਧਰ ਨੂੰ ਘੁਮਾ ਕੇ ਬੰਦ ਕਰ ਦਿੰਦੇ ਆਪਾਂ।
ਆਏ, ਅੱਛਾ।
ਲੈ, ਖੁੱਲ ਗਿਆ।
ਮੈਂ ਸਮਝ ਗਿਆ, ਜਿਹੜੀਆਂ ਪਿੱਛੇ ਲਾਈਟਾਂ ਬਲਦੀਆਂ ਤੀਆਂ ਇਹਦੇ। ਨਹੀਂ, ਲਾਈਟਾਂ ਤਾਂ ਹੁਣ ਵੀ ਬਲਦੀਆਂ। ਛੱਡੀ।
ਔਨ ਕਰਿਆ ਹੋਇਆ।
ਅੱਛਾ, ਇਹ ਵੀ ਗੱਲ ਤਾਂ ਦੇਖੀ, ਹਾਂ, ਇਹਦੇ ਕਰਕੇ ਬਲਦੀਆਂ, ਪਾਰਕਿੰਗ ਕਰਕੇ।
ਇਹਦੇ ਕਰਕੇ ਬਲਦੀਆਂ ਆ।
ਪਾਰਕਿੰਗ ਕਰਕੇ ਬਲਦੀਆਂ ਹੁਣ ਵੀ।
ਹਾਂ ਜੀ, ਹਾਂ, ਇਹਦੇ ਵੀ ਪਾਰਕਿੰਗ ਦਾ ਇਹਦੇ ਪਰ ਵੀ ਆਉਂਦਾ ਪਾਰਕਿੰਗ ਦਾ ਹੋ ਗਿਆ ਹਾਂ ਜੀ।
ਹੈਂ? ਆਪਸ਼ਨ ਹੈ ਨਾ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਨਵਾਂ ਟਰੈਕਟਰ ਸਾਡੇ ਸੀਪੇ ਬਾਈ ਦਾ, ਸਾਬਕਾ ਸਰਪੰਚ ਬੂਥਗੜ੍ਹ। ਮੁਬਾਰਕਾਂ ਬਾਈ ਤੈਨੂੰ ਫਿਰ, ਤੂੰ ਉਰੇ ਹੈ ਤਾਂ ਹੁਣ ਆਪਾਂ ਤੈਨੂੰ ਵੀਡੀਓ ਦੇ ਜ਼ਰੀਏ ਮੁਬਾਰਕਾਂ ਦੇ ਛੱਡਦੇ ਹਾਂ।
ਫੇਰ ਆ ਜਾਓ, ਕੋਈ ਨਾ।
ਮੈਂ ਫੇਰ ਮਾਰ ਕੇ ਜਾਊਂਗਾ ਗੇੜਾ, ਹੁਣ ਚੰਡੀਗੜ੍ਹ ਦਾ ਗੇੜਾ ਲੱਗਦਾ ਰਹਿੰਦਾ। ਪਹਿਲਾਂ ਆਉਂਦੇ ਹੋਏ ਮੈਂ ਲੱਗਿਆ ਵੀ ਤਾਂ ਫੋਨ ਕਰਨ, ਮੈਂ ਕਿਹਾ ਵੀ ਪਹਿਲਾਂ ਜਿਹੜੇ ਕੰਮ ਨੂੰ ਚੱਲੇ ਉਹ ਜਾ ਆਈਏ, ਵੀ ਮੁੜਦੇ ਹੋਏ ਦੇਖਾਂਗੇ ਜੇ ਟਾਈਮ ਰਹਿ ਗਿਆ। ਜਿੱਥੇ ਅਸੀਂ ਪਹੁੰਚਣਾ ਤਾਂ ਮੇਰੇ ਲੈਪਟਾਪ ਜੇ ਦਾ ਚੱਕਰ ਹੋਇਆ ਵਾ ਸੀਗਾ ਜੀ। ਹਾਂਜੀ, ਲਓ ਬਾਈ, ਮਿਲਦੇ ਹਾਂ ਜੀ ਹੁਣ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਿਲਕੁਲ ਜੀ, ਪ੍ਰਮਾਤਮਾ ਤੰਦਰੁਸਤੀਆਂ ਦੇਵੇ, ਵਾਧਾ ਕਰੇ ਸਾਡੇ ਸੀਪੇ ਬਾਈ ਨੂੰ।